ਇਸਤਰੀ ਜਾਗਰਤੀ ਮੰਚ ਦੇ ਸੂਬਾਈ ਪ੍ਰਧਾਨ ਗੁਰਬਖਸ਼ ਕੌਰ ਸੰਘਾ ਨੂੰ ਜੋਸ਼ੀਲੇ ਇਨਕਲਾਬੀ ਨਾਅਰਿਆਂ ਨਾਲ ਅੰਤਮ ਵਿਦਾਇਗੀ ਦਿੱਤੀ ਗਈ। ਇੱਥੇ ਵਰਣਨਯੋਗ ਹੈ ਕਿ ਗੁਰਬਖਸ਼ ਕੌਰ ਸੰਘਾ, ਜਿਨ੍ਹਾਂ ਦੀ ਉਮਰ ਦੱਸੀ ਜਾ ਰਹੀ ਹੈ ਕਰੀਬ 77 ਸਾਲ ਹੈ, ਕਰੀਬ 4 ਮਹੀਨੇ ਤੋਂ ਬਿਸਤਰ ਤੇ ਸਨ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਸਿਹਤ ਖਰਾਬ ਹੋਣ ਕਾਰਨ ਉਹਨਾਂ ਨੂੰ 30 ਅਗਸਤ ਨੂੰ ਸੋਹਾਣਾ ਹਸਪਤਾਲ ਮੋਹਾਲੀ ਵਿਖੇ ਦਾਖਲ ਕਰਵਾਇਆ ਗਿਆ ਸੀ, ਜਿੱਥੇ 5 ਸਤੰਬਰ ਨੂੰ ਉਹਨਾਂ ਦੇ ਦਿਮਾਗ ਦੀ ਨਾਲੀ ਫਟ ਗਈ। ਉਸ ਦਿਨ ਤੋਂ ਬਾਅਦ ਉਹ ਅੰਤਮ ਸਮੇਂ ਤੱਕ ਬੋਲ ਨਹੀਂ ਸਕੇ। ਬੀਤੀ ਰਾਤ 11 ਵਜੇ ਉਹਨਾਂ ਦਾ ਦੇਹਾਂਤ ਹੋ ਗਿਆ। ਅੱਜ ਪਿੰਡ ਸੁਹਾਬਪੁਰ ਦੇ ਸ਼ਮਸ਼ਾਨ ਘਾਟ ਵਿਖੇ ਉਹਨਾਂ ਦੀ ਮ੍ਰਿਤਕ ਦੇਹ ਦਾ ਸੰਸਕਾਰ ਕੀਤਾ ਗਿਆ। ਉਹਨਾਂ ਦੀ ਚਿਖਾ ਨੂੰ ਅਗਨੀ ਉਹਨਾਂ ਦੀ ਪੁੱਤਰੀ ਨਵਦੀਪ ਕੌਰ ਨੇ ਲਗਾਈ। ਉਹਨਾਂ ਦੀ ਮ੍ਰਿਤਕ ਦੇਹ ਉੱਤੇ ਸੀਪੀਆਈ ਐਮਐਲ ਐਨਡੀ, ਇਸਤਰੀ ਜਾਗਰਤੀ ਮੰਚ, ਸੀਪੀਆਈ, ਦੇਸ਼ ਭਗਤ ਯਾਦਗਾਰ ਜਲੰਧਰ, ਇਫਟੂ, ਕਿਰਤੀ ਕਿਸਾਨ ਯੂਨੀਅਨ, ਡੀਟੀਐਫ, ਪੇਂਡੂ ਮਜ਼ਦੂਰ ਯੂਨੀਅਨ, ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਝੰਡੇ ਪਾ ਕੇ ਸ਼ਰਧਾਂਜਲੀ ਦਿੱਤੀ ਗਈ। ਪਾਰਟੀ ਦੇ ਸੀਨੀਅਰ ਆਗੂ ਕਾਮਰੇਡ ਦਰਸ਼ਨ ਸਿੰਘ ਖਟਕੜ, ਕਾਮਰੇਡ ਸਰਦਾਰਾ ਸਿੰਘ ਮਹਲ, ਇਸਤਰੀ ਜਾਗਰਤੀ ਮੰਚ ਦੇ ਸੂਬਾਈ ਸਕੱਤਰ ਅਮਨ ਦਿਆਲ, ਦੇਸ਼ ਭਗਤ ਯਾਦਗਾਰ ਹਾਲ, ਦੇਸ਼ ਭਗਤ ਯਾਦਗਾਰ ਜਲੰਧਰ ਦੇ ਪ੍ਰਧਾਨ ਅਜਮੇਰ ਸਿੰਘ ਸਮਰਾ, ਸੱਭਿਆਚਾਰਕ ਵਿੰਗ ਦੇ ਕਨਵੀਨਰ ਅਮੋਲਕ ਸਿੰਘ, ਸੁਰਿੰਦਰ ਕੁਮਾਰੀ ਕੋਛੜ, ਚਰੰਜੀ ਲਾਲ, ਇਫਟੂ ਦੇ ਸੂਬਾਈ ਪ੍ਰਧਾਨ ਕੁਲਵਿੰਦਰ ਸਿੰਘ ਬੜੈਚ, ਦਲਜੀਤ ਸਿੰਘ ਐਡਵੋਕੇਟ, ਬਲਜਿੰਦਰ ਸਿੰਘ, ਜਸਵੀਰਦੀਪ ਨੇ ਗੁਰਬਖਸ਼ ਕੌਰ ਦੇ ਸਦਾ ਲਈ ਤੁਰ ਜਾਣ ਨੂੰ ਇੱਕ ਬਹੁਤ ਹੀ ਵੱਡਾ ਘਾਟਾ ਕਰਾਰ ਦਿੱਤਾ ਹੈ। ਇਸ ਮੌਕੇ ਉਹਨਾਂ ਦੇ ਰਿਸ਼ਤੇਦਾਰ, ਸਾਕ ਸੰਬੰਧੀ ਅਤੇ ਜਥੇਬੰਦੀਆਂ ਦੇ ਆਗੂ ਅਤੇ ਵਰਕਰ ਵੀ ਵੱਡੀ ਗਿਣਤੀ ਵਿੱਚ ਮੌਜੂਦ ਸਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਬੇਹੱਦ ਹੀ ਦੁਖਦਾਈ ਖਬਰ, ਜੋ ਕਿ ਦੱਬੇ ਕੁਚਲੇ ਲੋਕਾਂ ਦੇ ਲਈ, ਤੁਸੀਂ ਅਕਸਰ ਹੀ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਜਾਂ ਖਬਰਾਂ ਦੇ ਵਿੱਚ ਦੇਖਦੇ ਸਨ। ਜਿੱਥੇ ਵੀ ਕਿਤੇ ਕਿਸੇ ਨਾਲ ਵੀ ਧੱਕਾ ਹੁੰਦਾ ਸੀ, ਇਹ ਸਭ ਤੋਂ ਪਹਿਲਾਂ ਪਹਿਲੀ ਕਤਾਰ ਦੇ ਵਿੱਚ ਉੱਥੇ ਉਹਨਾਂ ਦੀ ਆਵਾਜ਼ ਉਠਾਉਣ ਨੂੰ ਸ਼ਾਮਲ ਹੁੰਦੇ ਸਨ। ਸੋ Nawanshahr Doaba YouTube channel ਵੱਲੋਂ ਇਹਨਾਂ ਦੇ ਤੁਰ ਜਾਣ ਨੂੰ ਬੇਹੱਦ ਹੀ ਇੱਕ ਘਾਟਾ ਮਹਿਸੂਸ ਕਰ ਰਿਹਾ ਹੈ, ਕਿਉਂਕਿ ਇਹ ਹਰ ਇੱਕ ਦੇ ਕੰਮ ਆਉਣ ਵਾਲੇ ਸਨ। ਵਡੇਰੀ ਉਮਰ ਹੋਣ ਦੇ ਕਾਰਨ ਵੀ ਕਦੇ ਵੀ ਇਹ ਲੋਕਾਂ ਦੀ ਆਵਾਜ਼ ਨੂੰ ਚੁੱਕਣ ਲਈ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਚੁੱਕਣ ਲਈ, ਲੋਕਾਂ ਦੇ ਹੱਕਾਂ ਦੇ ਲਈ ਕਦੀ ਵੀ ਇਹ ਪਿੱਛੇ ਨਹੀਂ ਹਟੇ।
ਕੱਲ੍ਹ ਰਾਤ 11 ਵਜੇ ਸਾਡੇ ਕੋਲੋਂ ਵਿਛੜ ਗਏ ਔਰ ਉਹਨਾਂ ਦੀ ਸਾਰੀ ਦੀ ਸਾਰੀ ਜ਼ਿੰਦਗੀ ਵਿਦਿਆਰਥੀ ਜੀਵਨ ਤੋਂ ਲੈ ਕੇ ਹੁਣ ਤੱਕ ਬਹੁਤ ਹੀ ਸੰਘਰਸ਼ਮਈ ਜ਼ਿੰਦਗੀ ਰਹੀ ਹੈ। ਬਹੁਤ ਹੀ ਦ੍ਰਿੜ ਇਰਾਦੇ ਵਾਲੇ, ਸਾਰਾ ਜਿਸ ਵੀ ਸਮੂਹ 'ਚ ਉਹਨਾਂ ਨੇ ਕੰਮ ਕੀਤਾ, ਚਾਹੇ ਉਹ ਪਹਿਲਾਂ ਵਿਦਿਆਰਥੀ ਯੂਨੀਅਨ 'ਚ ਕੰਮ ਕਰਦੇ ਰਹੇ, ਮੇਰੇ ਤੋਂ ਇੱਕ ਕਲਾਸ ਅੱਗੇ ਹੁੰਦੇ ਸੀ। ਉਸ ਤੋਂ ਬਾਅਦ ਉਹ ਸੰਘਾ ਜੀ ਨਾਲ ਉਹਨਾਂ ਦਾ ਸ਼ਾਦੀ ਹੋਈ, ਤਾਂ ਉਸ ਤੋਂ ਬਾਅਦ ਲਗਾਤਾਰ ਹੀ ਕਿਸਾਨ ਯੂਨੀਅਨ ਦੇ ਫੰਕਸ਼ਨਾਂ ਦੇ ਵਿੱਚ, ਭੱਠਾ ਮਜ਼ਦੂਰਾਂ ਦੇ ਫੰਕਸ਼ਨਾਂ ਦੇ ਵਿੱਚ, ਪੇਂਡੂ ਮਜ਼ਦੂਰ ਯੂਨੀਅਨ ਦੇ ਫੰਕਸ਼ਨਾਂ ਦੇ ਵਿੱਚ, ਹਰ ਜਿੱਥੇ ਵੀ ਕੋਈ ਹੱਕਾਂ ਦੀ ਲੜਾਈ ਆਉਂਦੀ ਸੀ, ਉਹਦੇ ਵਿੱਚ ਉਹ ਜ਼ਰੂਰ ਕੁੱਦਦੇ ਸੀਗੇ ਔਰ ਨਿਡਰ ਹੋ ਕੇ, ਨਿਰਸਵਾਰਥ ਹੋ ਕੇ ਉਹਨਾਂ ਨੇ ਆਪਣੀ ਭੂਮਿਕਾ ਅਦਾ ਕੀਤੀ ਹੈ। ਔਰ ਅੱਜ ਸਾਰੇ ਲੋਕ ਇੱਥੇ ਜਿੰਨੇ ਵੀ ਆਏ ਨੇ, ਉਹ ਉਹਨਾਂ ਦੀ ਇਸ ਯਾਦ ਨੂੰ, ਸਤਿਕਾਰ ਨੂੰ ਸਿਰ ਝੁਕਾਉਣ ਆਏ ਨੇ ਅੱਜ ਅੰਤਮ ਉਹਨਾਂ ਦੇ ਸੰਸਕਾਰ ਦੇ ਮੌਕੇ ਦੇ ਉੱਤੇ। ਤੋ ਇਸ ਕਰਕੇ ਉਹਨਾਂ ਦੀ ਇਹ ਯਾਦ ਹੈ ਜਿਹੜੀ, ਉਹਨਾਂ ਦੀ ਘਾਲਣਾ ਹੈ ਜਿਹੜੀ, ਚਾਹੇ ਸਰੀਰ ਨੂੰ ਅਗਨੀ ਲੈ ਜਾਂਦੀ ਹੈ, ਪਾਣੀ ਰੋੜ੍ਹ ਕੇ ਲੈ ਜਾਂਦਾ, ਪਾਣੀ ਜਿਹੜੀ ਬਚੀ ਹੋਈ ਰਾਖ ਹੈ ਉਸ ਨੂੰ ਵੀ ਲੈ ਜਾਂਦਾ, ਪਰ ਕਿਸੇ ਦੇ ਕੀਤੇ ਹੋਏ ਕੰਮਾਂ ਨੂੰ, ਜਿਹੜੇ ਸਾਰਥਕ ਕੰਮ ਕੀਤੇ ਹੋਏ ਨੇ, ਉਹਨਾਂ ਨੂੰ ਨਾ ਅਗਨੀ ਸਾੜ ਸਕਦੀ ਹੈ, ਨਾ ਉਹਨਾਂ ਨੂੰ ਪਾਣੀ ਡੋਲ੍ਹ ਸਕਦਾ, ਨਾ ਉਹਨਾਂ ਨੂੰ ਮਿੱਟੀ ਸਮੋ ਸਕਦੀ ਹੈ, ਨਾ ਉਹਨਾਂ ਨੂੰ ਅੰਬਰ ਖਾ ਸਕਦਾ। ਉਹ ਹਮੇਸ਼ਾ ਹੀ ਸਾਡੇ ਵਿੱਚ ਹੀ ਰਹਿਣਗੇ ਤੇ ਉਹਨਾਂ ਦੀ ਯਾਦ ਸਾਨੂੰ ਹਮੇਸ਼ਾ ਹੀ ਪ੍ਰੇਰਦੀ ਰਹੂਗੀ ਅੱਗੇ ਜਾ ਕੇ। ਧੰਨਵਾਦ।